ਯੁਵਾ ਵਿੱਚ ਨਸ਼ੇ ਦਾ ਜਿਹੜਾ ਕਰੇਜ਼ ਹੈ, ਲਗਾਤਾਰ ਵੱਧ ਰਿਹਾ, ਪਰ ਚੰਡੀਗੜ੍ਹ ਪੁਲਿਸ ਅਤੇ U T C A ਨੇ ਇੱਕ ਉਪਰਾਲਾ ਕੀਤਾ ਲਾਸਟ ਈਅਰ। ਉਹ ਉਪਰਾਲਾ ਕੀ ਸੀਗਾ? ਗਲੀ ਕ੍ਰਿਕਟ। ਉਹਨਾਂ ਨੇ ਜਿੰਨੇ ਚੰਡੀਗੜ੍ਹ ਦੇ ਯੁਵਾ ਹੈਗੇ ਆ, ਉਹਨਾਂ ਨੂੰ ਕ੍ਰਿਕਟ ਵੱਲ ਅ, ਲਿਆਂਦਾ ਗਿਆ ਤਾਂ ਕਿ ਉਹ ਨਸ਼ੇ ਨੂੰ ਛੱਡ ਕੇ ਖੇਲ ਵੱਲ ਟਰਾਂਸਫਰ ਹੋ ਸਕਣ। ਔਰ ਇੰਨਾ ਹੀ ਨਹੀਂ, ਜਿਹੜੇ ਨਵੇਂ ਯੁਵਾ ਹੈਗੇ ਆ, ਉਹ ਨਸ਼ੇ ਵੱਲ ਨਾ ਜਾਣ, ਉਹ ਵੀ ਇੱਕ ਕੋਸ਼ਿਸ਼ ਸੀ ਔਰ ਉਹ ਕੋਸ਼ਿਸ਼ ਜਿਹੜੀ ਹੈ ਬੜੀ ਕਾਮਯਾਬ ਹੋਈ। ਉਸੇ ਕਰਕੇ ਡਿਸਾਈਡ ਕੀਤਾ ਗਿਆ ਵੀ ਇਸ ਸਾਲ ਦੁਬਾਰਾ ਫਿਰ ਗਲੀ ਕ੍ਰਿਕਟ ਜਿਹੜਾ ਆ, ਉਹ ਟੂਰਨਾਮੈਂਟ ਜਿਹੜਾ ਉਹ ਕੀਤਾ ਜਾਏਗਾ। ਸਾਡੇ ਨਾਲ U T C A ਦੇ ਪ੍ਰੈਜ਼ੀਡੈਂਟ ਹੈਗੇ ਆ Sanjay Tondon ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਜਿਹੜਾ ਪਹਿਲਾ ਉਪਰਾਲਾ ਸੀਗਾ ਉਹ ਬੜਾ ਕਾਮਯਾਬ ਰਿਹਾ, ਉਸ ਦੇ ਦੇਖਦੇ ਹੋਏ ਤੁਸੀਂ ਦੁਬਾਰਾ ਉਪਰਾਲਾ ਕਰਨ ਦੀ ਜਿਹੜੀ ਆ ਡਿਸੀਜਨ ਲਿੱਤਾ।
ਜੀ, ਧੰਨਵਾਦ ਤੁਹਾਡਾ, ਕਿਉਂਕਿ ਪਿਛਲੇ ਸਾਲ ਦੇ ਵਿੱਚ ਲਗਭਗ ਪੱਚੀ ਸੌ ਦੇ ਕਰੀਬ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀਗਾ ਔਰ ਅਸੀਂ ਇਸ ਇਵੈਂਟ ਦਾ ਜਿਹੜਾ ਸਲੋਗਨ ਰੱਖਿਆ ਸੀਗਾ, ਬੱਲਾ ਘੁਮਾਓ ਨਸ਼ਾ ਭਗਾਓ।
ਬਿਲਕੁਲ।
ਔਰ ਸਾਨੂੰ ਸਾਰਾ ਜਿਹੜਾ ਹੈ ਪੁਲਿਸ ਡਿਪਾਰਟਮੈਂਟ ਵੱਲੋਂ, ਸੋਸ਼ਲ ਵੈਲਫੇਅਰ ਡਿਪਾਰਟਮੈਂਟ ਵੱਲੋਂ, ਐਜੂਕੇਸ਼ਨ ਡਿਪਾਰਟਮੈਂਟ, ਸਪੋਰਟਸ ਡਿਪਾਰਟਮੈਂਟ ਵੱਲੋਂ ਸਾਨੂੰ ਬੜੀ ਸਹਾਇਤਾ ਮਿਲੀ ਕਿ ਤਾਂ ਕਿ ਇੱਕ ਤੇ ਬੱਚੇ ਇਨਵੋਲਵ ਹੋਏ। ਚੌਦਾਂ ਸਾਲ ਤੋਂ ਅਠਾਰਾਂ ਸਾਲ ਦੇ ਬੱਚਿਆਂ ਨੂੰ ਅਸੀਂ ਪਿਛਲੀ ਵਾਰੀ ਖਿਲਾਇਆ ਸੀਗਾ। ਉਸੇ ਤਰੀਕੇ ਦੇ ਨਾਲ ਹੁਣ ਐਤਕੀ ਜਿਹੜੇ ਬੱਚੇ ਦਾ ਜਨਮ ਇੱਕ ਅਪ੍ਰੈਲ ਦੋ ਹਜ਼ਾਰ ਛੇ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਦਸ ਤੱਕ, ਇਹਦੇ ਵਿੱਚ ਜਿਹਦਾ ਜਨਮ ਹੋਏਗਾ ਔਰ ਉਹਦਾ ਆਧਾਰ ਕਾਰਡ ਚੰਡੀਗੜ੍ਹ ਦਾ ਹੋਏਗਾ, ਤਾਂ ਉਹ ਬੱਚਾ ਪਾਰਟੀਸਪੇਟ ਕਰ ਸਕਦਾ ਹੈ।
ਜੀ, ਜੀ, ਜੀ।
ਉਹ ਪੁਲਿਸ ਦੇ ਜਿਹੜਾ ਹੈਗਾ ਹੈ ਸਟੇਸ਼ਨ ਦੇ ਮਾਧਿਅਮ ਤੇ ਉੱਥੇ ਅਸੀਂ ਫਾਰਮ ਦੇ ਦਿੱਤੇ ਆ, ਉੱਥੋਂ ਫਾਰਮ ਭਰ ਕੇ ਉਹਦੇ ਨਾਲ ਪਾਰਟੀਸਪੇਟ ਕਰਨਗੇ। ਅਸੀਂ ਲਗਭਗ ਪਲੈਨਿੰਗ ਕੀਤੀ ਹੈ ਕਿ ਦੋ ਸੌ ਛਪੰਜਾ ਟੀਮਾਂ, ਪਿਛਲੀ ਵਾਰ ਦੋ ਸੌ ਦੋ ਟੀਮਾਂ ਹੋਈਆਂ ਸੀਗੀਆਂ।
ਅੱਛਾ, ਚੁਰੰਜਾ ਇੰਕਰੀਜ਼ ਕਰਤੀਆਂ।
ਹਾਂਜੀ, ਤੇ ਕਿਉਂਕਿ ਬੜਿਆਂ ਦਾ ਹੁੰਗਾਰਾ ਹੋਰ ਆ ਰਿਹਾ ਸੀ, ਕਈ ਵਾਰ ਪਿਛਲੀ ਵਾਰ ਵੀ ਲੋਕੀ ਰਹਿ ਗਏ ਸੀਗੇ, ਤੇ ਅਸੀਂ ਐਤਕੀ ਦੋ ਸੌ ਛਪੰਜਾ ਦਾ ਪਲਾਨ ਕੀਤਾ ਹੈ। ਔਰ ਨਾਲ ਹੀ ਨਾਲ ਅਸੀਂ ਇੱਕ ਹੋਰ ਵੀ ਉਪਰਾਲਾ ਇਹਦੇ ਨਾਲ ਕਰ ਰਹੇ ਹਾਂ ਕਿ ਪਿਛਲੀ ਵਾਰੀ ਸਿਰਫ ਬੋਆਇਜ਼ ਦਾ ਹੋਇਆ ਸੀਗਾ, ਜਿਹੜੀਆਂ ਗਰਲਜ਼ ਦੀਆਂ ਤਿੰਨ ਚਾਰ ਟੀਮਾਂ ਆਪਣੇ ਆਪ ਆ ਗਈਆਂ ਸੀਗੀਆਂ। ਐਤਕੀ ਅਸੀਂ ਬੱਤੀ ਟੀਮਾਂ ਗਰਲਜ਼ ਦੀਆਂ ਵੀ ਉਹਦੇ 'ਚ ਪਲਾਨ ਕਰ ਰਹੇ ਹੈਗੇ ਹਾਂ।
ਜੀ।
ਜਿਹੜੇ ਲੜਕੇ ਲੜਕੀਆਂ ਦੇ ਵਿੱਚ ਕ੍ਰਿਕਟ ਦਾ ਹੁੰਗਾਰਾ ਜਿਹੜਾ ਉਹ ਵੱਧ ਰਿਹਾ, ਸਪੈਸ਼ਲੀ ਐਤਕੀ ਜਿਹੜਾ ਵਰਲਡ ਕੱਪ ਜਿਹੜਾ ਭਾਰਤ ਨੇ ਜਿੱਤਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਲੋਕਾਂ ਦਾ ਜੋ ਹੈਗਾ ਰੁਝਾਨ ਉਹ ਹੋਰ ਵੀ ਵੱਧ ਜਾਂਦਾ।
ਬਿਲਕੁਲ।
ਔਰ ਕ੍ਰਿਕਟ ਵੈਸੇ ਵੀ ਬੜੀ ਪਪੂਲਰ ਗੇਮ ਹੈ ਸਾਡੇ ਸ਼ਹਿਰ 'ਚ, ਸਾਡੇ ਦੇਸ਼ ਦੇ ਵਿੱਚ।
ਲੇਕਿਨ ਇੱਕ ਚੀਜ਼ ਹੈ ਕਿ ਜਿਹੜੇ ਬੱਚੇ ਗਲੀਆਂ 'ਚ ਖੇਲਦੇ ਆ, ਉਹਨਾਂ ਕੋਲ ਨਾ ਪ੍ਰੋਪਰ ਜੋ ਹੈਗਾ ਗੀਅਰ ਹੁੰਦਾ, ਨਾ ਉਹਨਾਂ ਕੋਲ ਪ੍ਰੋਪਰ ਬੈਟ ਹੈ, ਨਾ ਵਿਕਟ ਹੈ, ਨਾ ਬਾਲ ਹੈ। ਅਸੀਂ ਇਹ ਸਾਰੇ ਬੱਚਿਆਂ ਨੂੰ ਅਸੀਂ ਉਹਨਾਂ ਵਾਸਤੇ ਡਰੈਸ ਵੀ ਤਿਆਰ ਕਰਾਈ ਹੈ ਦੂਸਰਾ, ਅਸੀਂ ਉਹਨਾਂ ਵਾਸਤੇ ਜੁੱਤੇ ਵੀ ਤਿਆਰ ਕਰਾਏ ਹੈ।
ਜੀ।
ਫਿਰ ਹਰ ਇੱਕ ਨੂੰ ਅਸੀਂ ਟੀਮ ਨੂੰ ਅਸੀਂ ਕਿੱਟ ਵੀ ਦਿਆਂਗੇ ਤਾਂ ਕਿ ਉਹਨਾਂ ਨੂੰ ਖੇਲਣ 'ਚ ਵੀ ਸਹੂਲੀਅਤ ਮਿਲੇ।
ਪੂਰੀ ਕ੍ਰਿਕਟ ਕਿੱਟ, ਪੂਰੀ ਕਿੱਟ ਫੁੱਲ।
ਹਾਂਜੀ ਹਾਂਜੀ, ਤਾਂ ਕਿ ਉਹਦੇ ਨਾਲ ਕੀ ਹੈਗਾ ਕਿ ਬੱਚਿਆਂ ਨੂੰ ਅਸੀਂ ਓਥ ਦਵਾਵਾਂਗੇ ਕਿ ਵੀ ਅਸੀਂ ਨਸ਼ੇ ਵੱਲ ਨਹੀਂ ਜਾਵਾਂਗੇ, ਅਸੀਂ ਗੇਮਸ ਵੱਲ ਜਾਵਾਂਗੇ, ਆਪਣੇ ਆਪ ਨੂੰ ਤੰਦਰੁਸਤ ਰੱਖਾਂਗੇ ਤੇ ਗੇਮਸ ਖੇਲਾਂਗੇ। ਸਾਡਾ ਉਪਰਾਲਾ ਇਹੀ ਹੈਗਾ ਕਿ ਬੱਚਿਆਂ ਦਾ ਧਿਆਨ ਜਿਹੜਾ ਨਾ, ਉਹ ਕਿਤੇ ਉਲਟੀ ਸਿੱਧੀ ਐਂਟੀ ਸੋਸ਼ਲ ਚੀਜ਼ਾਂ ਤੋਂ ਹਟਾ ਕੇ ਉਹਨਾਂ ਦਾ ਧਿਆਨ ਇਸ ਕੰਮ ਵੱਲ ਲਗਾਇਆ ਜਾਏ ਕਿ ਉਹ ਗੇਮਸ ਖੇਲਣ ਤੇ ਗੇਮਸ ਦੇ ਵਿੱਚ ਆਪਣਾ ਜਿਹੜਾ ਹੈਗਾ ਉਹ ਭਵਿੱਖ ਬਣਾਉਣ। ਜਿਹੜੇ ਬੱਚੇ ਹੁਣ ਗਲੀਆਂ 'ਚ ਖੇਲਦੇ ਨੇ, ਮੁਹੱਲੇ 'ਚ ਖੇਲਦੇ ਨੇ, ਨੇਬਰਹੁੱਡ ਪਾਰਕ 'ਚ ਖੇਲਦੇ ਨੇ, ਕੋਈ ਕਿਤੇ ਪਿੰਡ ਦੇ ਕਿਸੇ ਗਰਾਊਂਡ 'ਚ ਖੇਲਦੇ ਨੇ, ਅਸੀਂ ਉਹਨਾਂ ਵਾਸਤੇ ਅਸੀਂ ਦਸ ਗਰਾਊਂਡਾਂ ਦਾ ਇੰਤਜ਼ਾਮ ਕੀਤਾ ਅਤੇ ਕਿਉਂਕਿ ਜਦੋਂ ਇੰਨੀਆਂ ਟੀਮਾਂ ਹੋਣਗੀਆਂ, ਪਹਿਲੇ ਚਾਰ ਦਿਨਾਂ 'ਚ ਹੀ ਇੱਕ ਸੌ ਅਠਾਈ ਮੈਚ ਹੋਣੇ, ਅਗਲੇ ਚਾਰ ਦਿਨਾਂ ਦੇ ਵਿੱਚ ਫਿਰ ਚੌਂਹਠ ਮੈਚ ਹੋਣੇ, ਫਿਰ ਅਗਲੇ ਚਾਰ ਦਿਨਾਂ 'ਚ ਬੱਤੀ ਮੈਚ ਹੋਣੇ, ਇਸ ਤਰ੍ਹਾਂ ਕਰਕੇ ਮੈਚਿਸ ਹੋਣੇ ਆ।
ਜੀ। ਜੀ।
ਅਤੇ ਉਹਦੇ ਲਈ ਉਨੀਆਂ ਗਰਾਊਂਡਸ, ਓਨੇ ਬੰਦੇ, ਉਹ ਸਾਰਾ ਅਸੀਂ ਇੰਤਜ਼ਾਮ ਉਹ ਕੀਤਾ। ਫਿਰ ਉਹਨਾਂ ਵਾਸਤੇ ਸਪੋਂਸਰਰ ਵੀ ਅਸੀਂ ਲੱਭੇ, ਜਿਨ੍ਹਾਂ ਨੇ ਜਿਹੜੇ ਇਹ ਸਾਰੇ ਦੇ ਸਾਰੇ ਈਵੈਂਟ ਨੂੰ ਸਪੋਂਸਰ ਵੀ ਕਰਨਗੇ, ਤਾਂ ਕਿ ਬੱਚੇ ਅੱਗੇ ਵੱਧ ਕੇ ਉਹ ਆਪਣਾ ਜਿਹੜਾ ਹੈਗਾ ਫਿਊਚਰ ਬੈਟਰ ਕਰ ਸਕਣ। ਨਾਲ ਦੇ ਨਾਲ ਅਸੀਂ ਕਿਹਾ ਵੀ ਜਿਹੜਾ ਹੈਗਾ ਆਪਣੇ ਸਿਲੈਕਟਰਸ ਨੂੰ ਵੀ ਅਸੀਂ ਕਿਹਾ ਕਿ ਉਹ ਵੀ ਸਾਰੇ ਮੈਚਿਸ ਦੇਖਣ, ਜੇ ਉਹਨਾਂ 'ਚ ਉਹਨਾਂ ਨੂੰ ਕੋਈ ਚੰਗਾ ਜਿਹੜਾ ਪਲੇਅਰ ਦਿਖਦਾ ਤੇ ਉਸ ਪਲੇਅਰ ਨੂੰ ਅਸੀਂ ਆਪਣਾ U T C A ਦੇ ਡੋਮੈਸਟਿਕ ਟੂਰਨਾਮੈਂਟ 'ਚ ਵੀ ਅਸੀਂ ਉਹਨੂੰ ਲਿਆਈਏ। ਜੇ ਉਹ ਇੱਕ ਵੀ ਬੱਚਾ ਅੱਗੇ ਵੱਧ ਕੇ ਕਿਤੇ ਨੈਸ਼ਨਲ ਲੈਵਲ 'ਚ ਚਲਾ ਜਾਏ, ਇੰਟਰਨੈਸ਼ਨਲ 'ਚ ਚਲਾ ਜਾਏ, ਤੇ ਸਾਡਾ ਸਾਡਾ ਗਲੀ ਕ੍ਰਿਕਟ ਜਿਹੜਾ ਹੈਗਾ ਉਹ ਉਹ ਸੁਨਹਿਰੇ ਅਕਸ਼ਰਾਂ 'ਚ ਲਿਖਿਆ ਜਾਏਗਾ ਕਿ ਬਈ ਇਹ ਗਲੀ ਕ੍ਰਿਕਟ ਦੇ ਮਾਧਿਅਮ ਨਾਲ ਇਹ ਬੱਚਾ ਨਜ਼ਰ 'ਚ ਆਇਆ ਸੀ ਔਰ ਇੱਥੇ ਪਹੁੰਚ ਗਿਆ।
ਬਹੁਤ ਵੱਡੀ ਚ
ਸਾਡੀ ਕੋਸ਼ਿਸ਼ ਹੈ ਕਿ ਚੰਡੀਗੜ੍ਹ ਦੇ ਬੱਚਿਆਂ ਵਾਸਤੇ ਅਸੀਂ ਹੋਰ ਬਿਹਤਰ ਚੀਜ਼ਾਂ ਲੈ ਕੇ ਆਈਏ। ਅਸੀਂ B C C I ਨੂੰ ਵੀ ਨਾਲ ਦੇ ਨਾਲ ਅਸੀਂ ਉਹਨਾਂ ਨੂੰ ਵੀ ਇਨਫੋਰਮ ਕੀਤਾ ਅਤੇ ਅਸੀਂ ਉਹਨਾਂ ਤੋਂ ਵੀ ਚੰਡੀਗੜ੍ਹ ਵਾਸਤੇ ਹੋਰ ਨਵੀਆਂ ਇੱਥੇ ਸਹੂਲਤਾਂ ਲੈਣ ਵਾਸਤੇ ਅਸੀਂ ਉਹਨਾਂ ਵੱਲ ਵੀ ਅਸੀਂ ਕੰਮ 'ਤੇ ਲੱਗੇ ਦੇ ਹਾਂ।
ਸਰ, B C C I ਦੇ ਵੀ ਨੁਮਾਇੰਦੇ ਜਿਹੜੇ ਆ ਇਸ 'ਚ ਆਣਗੇ?
ਹਾਂਜੀ, ਅਸੀਂ ਉਹਨਾਂ ਨੂੰ ਵੀ ਸਾਰਿਆਂ ਨੂੰ ਇਨਵਾਈਟ ਕੀਤਾ ਹੈਗਾ। ਮੇਰੀ ਪਰਸੋਂ ਹੀ ਗੱਲ ਜਿਹੜੇ ਸਾਡੇ ਸੈਕਟਰੀ ਸਾਹਿਬ ਹੈਗੇ ਹੈ ਜੋ ਜੈ ਸ਼ਾਹ, ਉਹਨਾਂ ਨਾਲ ਵੀ ਗੱਲ ਹੋਈ, ਮੈਂ ਉਹਨਾਂ ਨੂੰ ਵੀ ਇਨਵਾਈਟ ਕੀਤਾ। ਹਾਲੇ ਉਹਨਾਂ ਦੀ ਕਨਫਰਮੇਸ਼ਨ ਨਹੀਂ ਆਈ, ਲੇਕਿਨ ਸਾਡੇ ਇਨਵੀਟੇਸ਼ਨ ਅਸੀਂ ਸਾਰਿਆਂ ਨੂੰ ਭੇਜ ਦਿੱਤੇ।
ਅੱਛਾ ਸਰ, ਇਹ ਕਦੋਂ ਤੋਂ ਸ਼ੁਰੂ ਹੋਣਗੇ? ਉਹ ਲਾਸਟ ਮੈਚ ਜਿਹੜਾ ਫਾਈਨਲ ਹੈ, ਉਹ ਕਿਸ ਦਿਨ ਹੋਏਗਾ?
ਛੱਬੀ ਜੁਲਾਈ ਨੂੰ ਇਨੌਗਰਲ ਹੈਗਾ ਜੀ। ਜਿਹੜੇ ਗਵਰਨਰ ਸਾਹਿਬ ਪੰਜਾਬ ਦੇ ਨੇ, ਉਹ ਇਨੌਗਰੇਸ਼ਨ ਕਰਨਗੇ, ਐਡਵਾਈਜ਼ਰ ਸਾਹਿਬ ਨਾਲ ਜਿਹੜਾ ਹੈਗਾ ਗੈਸਟ ਆਫ ਆਨਰ ਹੋਣਗੇ ਔਰ ਉਹ ਉੱਥੋਂ ਆਗਾਜ਼ ਕੀਤਾ ਜਾਏਗਾ। ਫਿਰ ਗਿਆਰਾਂ ਅਗਸਤ ਨੂੰ ਇਹਦਾ ਫਾਈਨਲ ਹੋਏਗਾ। ਇਹਦੇ ਦੌਰਾਨ ਅਸੀਂ ਦਸ ਐਗਜ਼ੀਬਿਸ਼ਨ ਮੈਚਿਸ ਪਲਾਨ ਕਰ ਰਹੇ ਹਾਂ, ਜਿਵੇਂ ਜਿਹੜਾ ਹੈਗਾ ਐਮ ਐਲ ਏ ਜਿਹੜਾ Punjab versus M L A Haryana, ਜਿਹੜਾ High Court judges versus High Court lawyers, Punjab University professors versus P G I doctors।
Haryana.
ਇਸ ਤਰ੍ਹਾਂ ਜਿਹੜਾ ਹੈਗਾ ਸਾਡੇ ਜਿਹੜਾ ਡੀ ਜੀ ਪੀ ਜਾਂ ਆਪਣਾ ਪੁਲਿਸ ਦੀ ਜਿਹੜੀ ਟੀਮ ਵਰਸਸ ਕੌਂਸਲਰਾਂ ਦੀ ਟੀਮ ਹੈ, ਇੱਕ U T C A the team versus advisor the team ਹੈ, ਫਿਰ ਕਸਟਮ ਦੇ ਜਿਹੜੇ ਤੇ ਐਕਸਾਈਜ਼ ਦੇ ਅਫਸਰ ਨੇ, ਉਹਨਾਂ ਦੇ ਨਾਲ ਚਾਰਟਰਡ ਅਕਾਊਂਟੈਂਟਸ ਦੀ ਟੀਮ ਹੈ। ਇਸ ਤਰ੍ਹਾਂ ਕਰਕੇ ਅਸੀਂ ਲਗਭਗ ਦਸ ਮੈਚਿਸ ਐਗਜ਼ੀਬਿਸ਼ਨ ਵਾਸਤੇ ਵੀ ਰੱਖੇ ਆ।
ਅੱਛਾ ਸਰ, ਜਿੱਦਾਂ ਤੁਸੀਂ ਕਿਹਾ ਵੀ ਪਿਛਲੀ ਵਾਰੀ ਪੱਚੀ ਸੌ ਬੱਚਿਆਂ ਨੇ ਭਾਗ ਲਿੱਤਾ ਔਰ ਦੋ ਸੌ ਦੋ ਟੀਮਾਂ ਸੀਗੀਆਂ, ਇਸ ਵਾਰੀ ਟੀਮਾਂ ਦੀ ਸੰਖਿਆ ਜਿਹੜੀ ਵੱਧ ਕੇ ਦੋ ਸੌ ਛਪੰਜਾ ਹੋ ਗਈ ਆ। ਇਸ ਦਾ ਮਤਲਬ ਜਿਹੜੇ ਪਲੇਅਰਸ ਹੈ ਪੱਚੀ ਸੌ ਤੋਂ ਵੱਧ ਕੇ ਉਹਨਾਂ ਦੀ ਵੀ ਸੰਖਿਆ ਵੱਧ ਗਈ ਹੋਣੀ ਹੈ ਸਰ?
ਹਾਂਜੀ, ਦੋ ਦੋ ਸੌ ਛਪੰਜਾ ਬੁਆਏਜ਼ ਦੀ ਹੈ ਜੀ, ਬੱਤੀ ਜਿਹੜੀ ਉਹ, ਹਾਂਜੀ, ਉਹ ਦੋ ਸੌ ਅਠਾਸੀ ਟੀਮਾਂ ਹੋ ਜਾਂਦੀਆਂ ਤੇ ਟੋਟਲ ਮਿਲਾ ਕੇ ਜਿਹੜਾ ਹੈਗਾ ਵਾ ਚੌਂਤੀ ਸੌ ਛਪੰਜਾ ਪਲੇਅਰਸ ਖੇਲ ਪਾਉਣਗੇ।
ਅੱਛਾ, ਉਹ ਅਲੱਗ ਹੈ ਹਾਲੇ।
ਬਾਰਾਂ ਬਾਰਾਂ ਬੱਚਿਆਂ ਦੀ ਟੀਮਾਂ ਹੈਗੀਆਂ, ਤੋ ਤਿੰਨ ਚਾਰ ਪੰਜ ਛੇ।
ਓਕੇ, ਫਿਗਰ ਵੀ ਬੜੀ ਅੱਛੀ ਚੂਜ਼ ਕੀਤੀ ਹੈ।
ਹਾਂਜੀ ਹਾਂਜੀ।
ਅੱਛਾ ਸਰ, ਜਿਹੜਾ ਪਿਛਲੀ ਵਾਰੀ ਜਿਹੜਾ ਆਪਾਂ ਕਰਾਇਆ ਸੀਗਾ, ਉਸ 'ਚ ਪੱਚੀ ਸੌ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀ, ਉਸ 'ਚੋਂ ਕੁਝ ਬੱਚੇ ਸਰ ਅੱਗੇ ਵੀ ਸ਼ਾਇਦ ਆਪਾਂ ਸਿਲੈਕਟ ਕੀਤੇ ਸੀ, ਕੀ ਰਿਹਾ ਸਰ ਉਹਨਾਂ ਦਾ?
ਅਸੀਂ ਉਹਨਾਂ ਚੋਂ ਪੈਂਤੀ ਬੱਚੇ ਸਿਲੈਕਟ ਕੀਤੇ ਸੀਗੇ। ਫਿਰ ਪੈਂਤੀ ਬੱਚਿਆਂ ਨੂੰ ਅਸੀਂ, ਕਿਉਂਕਿ ਇਹ ਇਹ ਰਬੜ ਬਾਲ ਨਾਲ ਖੇਲਦੇ ਆ, ਉਹਨਾਂ ਨੂੰ ਫਿਰ ਅਸੀਂ ਰੈੱਡ ਬਾਲ ਦੇ ਨਾਲ, ਕ੍ਰਿਕਟ ਬਾਲ ਨਾਲ ਖਿਲਾਇਆ। ਫਿਰ ਉਹ ਪੈਂਤੀ ਬੱਚਿਆਂ ਦੇ ਵਿੱਚੋਂ ਸੱਤ ਬੱਚੇ ਜਿਹੜੇ ਉਹ ਕ੍ਰਿਕਟ ਬਾਲ ਦੇ ਨਾਲ ਚੰਗੀ ਤਰ੍ਹਾਂ ਖੇਲ ਪਾਏ। ਉਹ ਸੱਤ ਬੱਚਿਆਂ ਨੂੰ ਫਿਰ ਅਸੀਂ ਜਿਹੜਾ U T C A ਦੇ ਟੂਰਨਾਮੈਂਟ 'ਚ ਅਸੀਂ ਉਹਨਾਂ ਨੂੰ ਵਾਈਲਡ ਕਾਰਡ ਐਂਟਰੀ ਦੇ ਤੌਰ 'ਤੇ ਅਸੀਂ ਉਹਨਾਂ ਨੂੰ ਉਹਦੇ 'ਚ ਖਿਲਾਇਆ।
ਓਕੇ ਸਰ, ਦੂਜੀ ਗੱਲ ਮੈਂ ਇਹ ਜਾਣਨਾ ਚਾਹ ਰਿਹਾ ਸੀਗਾ, ਪਿਛਲੀ ਵਾਰੀ ਪੱਚੀ ਸੌ ਬੱਚਿਆਂ ਨੇ ਭਾਗ ਲਿੱਤਾ ਸੀਗਾ ਔਰ ਆਪ- ਆਪਣਾ ਮਕਸਦ ਹੈ ਨਸ਼ੇ ਨੂੰ ਠੱਲ ਪਾਣਾ, ਤੇ ਸਰ ਐਸੀ ਕੋਈ ਐਜਾ ਕੰਕਲੂਜਨ ਵੀ ਕੱਢਿਆ ਵੀ ਪਿਛਲੀ ਵਾਰੀ ਜਦੋਂ ਆਪਾਂ ਪੱਚੀ ਸੌ ਬੱਚਿਆਂ ਨੂੰ ਖਿਲਾਇਆ, ਇਸ ਵਾਰੀ ਅਸੀਂ ਉਸ ਤੋਂ ਜ਼ਿਆਦਾ ਬੱਚਿਆਂ ਨੂੰ ਖਿਲਾ ਰਹੇ ਹਾਂ, ਤੇ ਕੁਝ ਨਸ਼ੇ ਦੇ ਉੱਤੇ ਕੋਈ ਫਰਕ ਪਿਆ? ਕੋਈ ਐਜੀ ਰਿਪੋਰਟ ਵੀ ਆਪਾਂ ਤਿਆਰ ਕੀਤੀ ਹੈ ਜਾਂ ਪੁਲਿਸ ਨੇ ਕੋਈ ਐਜੀ ਰਿਪੋਰਟ ਤਿਆਰ ਕੀਤੀ ਹੋਵੇ ਵੀ ਹਾਂ ਯਾਰ, ਅੱਗੇ ਨਾਲੋਂ ਨਸ਼ਾ ਜਿਹੜਾ ਚੰਡੀਗੜ੍ਹ 'ਚ ਘਟਿਆ?
ਦੇਖੋ, ਅਸੀਂ ਤੇ ਜਿਹੜੇ ਉਹ ਪੱਚੀ ਸੌ ਬੱਚਿਆਂ ਦੇ ਨਾਲ, ਜਿਨ੍ਹਾਂ ਦੇ ਨਾਲ ਸਾਡਾ ਮਿਲਣਾ ਹੋਇਆ, ਅਸੀਂ ਤੇ ਉਹਨਾਂ ਦੇ ਉੱਤੇ ਹੀ, ਉਹਨਾਂ ਦੇ ਮਾਈਂਡ ਦੇ ਉੱਤੇ ਹੀ ਅਸਰ ਪਾਉਣ ਦਾ ਕੰਮ ਕੀਤਾ।
ਜੀ,
ਲੇਕਿਨ ਤੁਹਾਡੀ ਗੱਲ ਠੀਕ ਹੈ, ਉਹਦੇ ਉੱਤੇ ਕੋਈ ਸਰਵੇ ਅਗਰ ਕੀਤਾ ਹੋਏ, ਸ਼ਾਇਦ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਨੇ ਕੀਤਾ ਹੋਏ ਜਾਂ ਪੁਲਿਸ ਨੇ ਕੀਤਾ ਹੋਏ ਜਾਂ ਓਵਰਆਲ ਜਿਹੜੇ ਲੋਕ ਸਰਵੇ ਕਰਦੇ ਆ, ਉਹ ਇਸ ਫਿਗਰ ਦਾ ਜਵਾਬ ਦੇ ਸਕਦੇ ਆ। ਅਸੀਂ ਕ੍ਰਿਕਟ ਆਰਗੇਨਾਈਜੇਸ਼ਨ ਦੇ ਤੌਰ ਦੇ ਉੱਤੇ ਅਸੀਂ ਇਹ ਕੰਮ ਨਹੀਂ ਕੀਤਾ।
ਅੱਛਾ ਸਰ, ਮੇਰਾ ਇਹ ਲਾਸਟ ਕੁਐਸਚਨ ਹੈ। ਜਿੱਦਾਂ ਹੁਣ ਪਿਛਲੀ ਵਾਰੀ ਜਿਹੜਾ ਸਾਡਾ ਟੂਰਨਾਮੈਂਟ ਸੀਗਾ, ਉਹ ਬੜਾ ਕਾਮਯਾਬ ਰਿਹਾ, ਪੂਰੇ ਦੇਸ਼ ਨੇ ਉਹਨੂੰ ਐਪਰੀਸ਼ੀਏਟ ਕੀਤਾ ਤੇ B C C I ਨੂੰ ਵੀ ਆਪਾਂ ਰਿਪੋਰਟ ਬਣਾ ਕੇ ਭੇਜੀ ਸੀ। ਕੀ ਇਹ ਟੂਰਨਾਮੈਂਟ ਸਰ ਹੋਰ ਸਟੇਟਾਂ 'ਚ ਵੀ ਇਹਨੂੰ ਇੰਪਲੀਮੈਂਟ ਕਰਨ ਦੀ ਕੋਈ ਕੋਸ਼ਿਸ਼ ਚੱਲ ਰਹੀ ਹੈ ਵੀ ਇਸ ਤਰ੍ਹਾਂ ਦਾ ਟੂਰਨਾਮੈਂਟ ਹੋਰ ਸਟੇਟਾਂ 'ਚ ਵੀ ਕੀਤਾ ਜਾ ਸਕਦਾ, ਕਿਉਂਕਿ ਇੱਕ ਕਾਮਯਾਬ ਟੂਰਨਾਮੈਂਟ ਸੀਗਾ?
ਦੇਖੋ, ਸਾਡਾ ਸਾਡਾ ਕੰਟਰੋਲ ਚੰਡੀਗੜ੍ਹ ਜਿਹੜੀ ਹੈਗੀ ਆ ਕ੍ਰਿਕਟ ਆਰਗੇਨਾਈਜੇਸ਼ਨ ਦੇ ਨਾਲ ਮਿਲ ਕੇ ਸਿਰਫ ਚੰਡੀਗੜ੍ਹ ਤੱਕ ਸੀਮਿਤ ਹੈ। ਅਸੀਂ ਆਪਣੀ ਜਿਹੜੀ ਹੈਗੀ ਹੈ ਸਕਸੈਸ ਸਟੋਰੀ ਜਿਹੜੀ ਅਸੀਂ B C C I ਨੂੰ ਦੱਸ ਦਿੱਤੀ।
ਜੀ।
ਉਹਨਾਂ ਨੇ ਉਸ ਤੋਂ ਬਾਅਦ ਜਿਹੜਾ ਹੈਗਾ, ਪਿਛਲੀ ਵਾਰੀ ਤੁਸੀਂ ਦੇਖਿਆ ਹੋਣਾ, ਸਟਰੀਟ ਕ੍ਰਿਕਟ ਦੇ ਤੌਰ ਦੇ ਉੱਤੇ ਇੱਕ ਉਹਨਾਂ ਨੇ ਇਵੈਂਟ ਸ਼ੁਰੂ ਕੀਤਾ ਸੀਗਾ।
ਓਕੇ,
ਤੋ ਹੁਣ ਉਹ ਸਟੇਟਾਂ ਉਹਨੂੰ ਕਿੰਨਾ ਇੰਪਲੀਮੈਂਟ ਕਰਦੀਆਂ, ਉਹ ਹਰ ਸਟੇਟ ਦੀ ਆਰਗੇਨਾਈਜੇਸ਼ਨ ਤੇ ਡਿਪੈਂਡ ਕਰਦਾ।
ਬਿਲਕੁਲ ਠੀਕ। ਚਲੋ, thank you sir.
ਬਹੁਤ ਧੰਨਵਾਦ ਜੀ, ਸ਼ੁਕਰੀਆ।
ਤੋ Sanjay Tondon ਜੀ ਸੀਗੇ ਜਿਨ੍ਹਾਂ ਨੇ ਦੱਸਿਆ ਕਿ ਗਲੀ ਕ੍ਰਿਕਟ ਦਾ ਜਿਹੜਾ ਦੂਜਾ ਚੈਪਟਰ ਹੈ ਉਹ ਸ਼ੁਰੂ ਹੋਣ ਜਾ ਰਿਹਾ ਔਰ ਇਸ ਵਾਰੀ ਤਿੰਨ ਚਾਰ ਪੰਜ ਛੇ, ਮੈਂ ਬੜੀ ਵੱਡ- ਵਧੀਆ ਫਿਗਰ ਹੈ, ਚੌਂਤੀ ਸੌ ਛਪੰਜਾ ਬੱਚੇ ਚੰਡੀਗੜ੍ਹ ਦੇ ਜਿਹੜੇ ਆ ਉਹ ਭਾਗ ਲੈਣਗੇ ਔਰ ਇਸ ਵਾਰੀ ਲੜਕੀਆਂ ਦਾ ਵੀ ਜਿਹੜਾ ਹੈ ਟੂਰਨਾਮੈਂਟ ਕੀਤਾ ਜਾਏਗਾ। ਔਰ ਬਹੁਤ ਵੱਡੀ ਗੱਲ ਇਹ ਹੈ ਵੀ ਇਸ ਟੂਰਨਾਮੈਂਟ ਦਾ ਮਕਸਦ ਸਿਰਫ ਨਸ਼ੇ ਦੇ ਉੱਤੇ ਠੱਲ ਪਾਉਣਾ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।